ਆਖਰਕਾਰ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਅੱਜ ਨਵੀਂ ਪਾਰਟੀ ਦਾ ਐਲਾਨ ਹੋ ਹੀ ਗਿਆ। ਨਵੀਂ ਪਾਰਟੀ ਦਾ ਕੀ ਨਾਂ ਹੈ, ਕੀ ਏਜੰਡਾ ਰਹਿਣਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜਾ ਐਲਾਨ ਕੀਤਾ ਗਿਆ ਹੈ ਉਹ ਬੜਾ ਅਹਿਮ ਹੈ, ਨਾਂ ਬੜਾ ਅਹਿਮ ਹੈ। ਕੀ ਨਾਂ ਰੱਖਿਆ ਗਿਆ ਹੈ ਅੰਮ੍ਰਿਤਪਾਲ ਦੀ ਨਵੀਂ ਪਾਰਟੀ ਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀਆਂ ਕੁਝ ਪੰਥਕ ਧਿਰਾਂ ਦੇ ਵੱਲੋਂ ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੇਲੇ ਤੇ ਭਰਵੀਂ ਸਿਆਸੀ ਕਾਨਫਰੰਸ ਕੀਤੀ ਗਈ, ਜਿੱਥੇ ਐਲਾਨ ਕੀਤਾ ਜਾਣਾ ਸੀ ਪੰਜਾਬ ਦੀ ਨਵੀਂ ਪਾਰਟੀ ਦਾ। ਅੰਮ੍ਰਿਤਪਾਲ ਸਿੰਘ ਲੋਕ ਸਭਾ ਮੈਂਬਰ ਸ਼੍ਰੀ ਖਡੂਰ ਸਾਹਿਬ ਤੇ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ, ਦੋਵਾਂ ਨੇ ਕਹਿ ਲਈਏ ਕਿ ਉਹਨਾਂ ਦੇ ਧੜੇ ਦੋਵਾਂ ਨੇ ਰਲ ਕੇ ਪਾਰਟੀ ਬਣਾਈ ਹੈ। ਪਾਰਟੀ ਦਾ ਨਾਂ ਬੜਾ ਦੀਪ ਸਿੱਧੂ ਦੇ ਨਾਂ ਦੇ ਨਾਲ ਜੁੜਿਆ ਹੋਇਆ ਨਾਂ ਹੈ। ਆਖਿਰਕਾਰ ਕੀ ਹੈ ਨਾਂ ਬਾਰੇ ਤੁਹਾਨੂੰ ਦੱਸਦੇ ਹਾਂ। ਜਿਹੜਾ ਨਾਂ ਰੱਖਿਆ ਗਿਆ ਹੈ, ਜਿਹੜੇ ਨਾਂ ਦਾ ਐਲਾਨ ਕੀਤਾ ਗਿਆ, ਉਹ ਕੀਤਾ ਗਿਆ ਅਕਾਲੀ ਦਲ ਵਾਰਸ ਪੰਜਾਬ ਦੇ। ਇਹ ਨਾਂ ਰੱਖਿਆ ਗਿਆ ਹੈ ਅਕਾਲੀ ਦਲ ਵਾਰਸ ਪੰਜਾਬ ਦੇ। ਦੀਪ ਸਿੱਧੂ ਨੇ ਜਦੋਂ ਜਥੇਬੰਦੀ ਸ਼ੁਰੂ ਕੀਤੀ ਸੀ ਵਾਰਸ ਪੰਜਾਬ ਦੇ, ਉਹਦਾ ਨਾਂ ਸੀ, ਉਹਦਾ ਨਾਂ ਲੈ ਲਿਆ ਗਿਆ, ਅਕਾਲੀ ਦਲ ਵਾਰਸ ਪੰਜਾਬ ਦੇ ਕਰ ਲਿਆ ਗਿਆ, ਤੇ ਜਿਹੜਾ ਕਿ ਦੋ ਨਾਵਾਂ ਨੂੰ ਕਹਿ ਲਈਏ ਕਿ ਜੋੜ ਕੇ ਨਾਂ ਬਣਾ ਲਿਆ ਗਿਆ। ਦੀਪ ਸਿੱਧੂ ਦੀ ਮੌਤ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਇਸੇ ਜਥੇਬੰਦੀ ਵਾਰਸ ਪੰਜਾਬ ਦੇ ਮੁਖੀ ਬਣੇ ਸੀ। ਉਸ ਤੋਂ ਬਾਅਦ ਉਹਨਾਂ ਤੇ ਐਨਐਸਏ ਲੱਗ ਗਿਆ, ਤਾਂ ਜਥੇਬੰਦੀ ਦੀ ਹੋਂਦ ਹੈ ਜਿਹੜੀ ਉਹਦੇ ਉੱਤੇ ਜਿਹੜੀਆਂ ਦੁਚਿੱਤੀਆਂ ਲਗਾਤਾਰ ਬਰਕਰਾਰ ਨੇ। ਪਰ ਹੁਣ ਪਾਣੀ ਜਿਹੜਾ ਉਹ ਨਿੱਤਰ ਗਿਆ। ਬੜੇ ਅੰਦਾਜ਼ੇ ਲਾਏ ਜਾਂਦੇ ਸੀ, ਕੋਈ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ, ਕੋਈ ਫਲਾਨਾ, ਕੋਈ ਧਮਕਾਨਾ, ਤੇ ਆਖਿਰਕਾਰ ਨਾਂ ਜਿਹੜਾ ਉਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਹੋਵੇਗਾ। ਏਜੰਡੇ ਵੀ ਲਗਭਗ ਸਪਸ਼ਟ ਨੇ, ਉਹਦੇ ਬਾਰੇ ਤੁਹਾਨੂੰ ਸ਼ਾਮ ਵਾਲੇ ਬੁਲੇਟਿਨ ਦੇ ਵਿੱਚ ਜਿਹੜਾ ਉਹ ਡਿਸਕਸ ਕਰਕੇ ਦੱਸਾਂਗੇ ਕਿ ਕੀ ਕੀ ਨੇ, ਕੀ ਕਮੀਆਂ ਨੇ, ਕੀ ਵਧੀਆ ਚੀਜ਼ਾਂ ਨੇ, ਸਾਰਾ ਕੁਝ ਉੱਤੇ ਜਿਹੜਾ ਆਪਾਂ ਅਧਿਐਨ ਕਰਕੇ ਤੁਹਾਨੂੰ ਦੱਸਾਂਗੇ। ਪਰ ਪੰਜਾਬ ਦੇ ਵਿੱਚ ਹੁਣ ਇੱਕ ਨਵੀਂ ਸਿਆਸੀ ਧਿਰ ਆ ਗਈ ਹੈ। ਦੀਪ ਸਿੱਧੂ ਨੂੰ ਕਹਿ ਲਈਏ ਕਿ ਸਮਰਪਿਤ ਕਰਤਾ ਇੱਕ ਤਰ੍ਹਾਂ ਨਾਲ, ਉਹਨਾਂ ਦੀ ਜਿਹੜੀ ਜਥੇਬੰਦੀ ਸੀ ਉਹਦਾ ਨਾਂ ਵੀ ਵਿੱਚ ਜੋੜ ਲਿਆ ਗਿਆ, ਅੰਮ੍ਰਿਤਪਾਲ ਵੀ, ਇਹ ਸਾਰੇ ਜਾਣੇ ਵਾਰਸ ਪੰਜਾਬ ਦੇ ਨਾਲ ਹੀ ਜੁੜੇ ਰਹੇ। ਅਕਾਲੀ ਦਲ ਵਾਰਸ ਪੰਜਾਬ ਦੇ ਹੁਣ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਸਿਆਸੀ ਭੂਮਿਕਾ ਨਿਭਾਉਂਦਾ ਹੈ, ਕਿੰਨਾ ਕੁ ਹੰਗਾਰਾ ਲੋਕਾਂ ਦਾ ਮਿਲਦਾ ਇਹਨਾਂ ਨੂੰ, ਲੋਕ ਕਿੰਨਾ ਕੁ ਪਸੰਦ ਕਰਦੇ ਹੈ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਤੇਜ਼ ਹੋਈ ਹੈ।